ਓਲੰਪੀਆ ਆਕਸ਼ਨਸ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ ਕਿ ਸਿੱਖ ਰਾਜ ਦੇ ਆਖਰੀ ਸਿੱਖ ਸ਼ਾਸਕ ਮਹਾਰਾਜਾ ਦਲੀਪ ਸਿੰਘ ਦੇ ਨਾਲ ਸੰਬੰਧਿਤ ਉੱਨੀਵੀਂ ਸਦੀ ਦੀਆਂ ਦੋ ਕੁਰਸੀਆਂ ਹਾਲ ਹੀ ਦੇ ਵਿੱਚ ਨਿਲਾਮ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਅੱਠ ਹਜ਼ਾਰ ਪਾਊਂਡ ਦੇ ਵਿੱਚ ਨਿਲਾਮ ਕੀਤਾ ਗਿਆ। ਆਓ ਤੁਹਾਨੂੰ ਇਹਨਾਂ ਕੁਰਸੀਆਂ ਦੀਆਂ ਵਿਸ਼ੇਸ਼ਤਾਵਾਂ ਅਤੇ ਸਿੱਖ ਰਾਜ ਦੇ ਆਖਰੀ ਸਿੱਖ ਸ਼ਾਸਕ ਮਹਾਰਾਜਾ ਦਲੀਪ ਸਿੰਘ ਬਾਰੇ ਕੁਝ ਖਾਸ ਗੱਲਾਂ ਦੱਸਦੇ ਹਾਂ। ਦਲੀਪ ਸਿੰਘ ਅਠਾਰਾਂ ਸੌ ਅਠੱਤੀ ਤੋਂ ਲੈ ਕੇ ਅਠਾਰਾਂ ਸੌ ਤਰਾਨਵੇਂ ਤੱਕ ਦੀ ਉਹਨਾਂ ਦੀ ਜ਼ਿੰਦਗੀ ਰਹੀ, ਜਿਨ੍ਹਾਂ ਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਸਿੱਖ ਮਹਾਰਾਜਾ ਦਾ ਖਿਤਾਬ ਦਿੱਤਾ ਗਿਆ ਸੀ। ਪਰ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਦੁਆਰਾ ਸਿੱਖ ਸਾਮਰਾਜ ਨੂੰ ਆਪਣੇ ਨਾਲ ਮਿਲਾਉਣ ਤੋਂ ਬਾਅਦ ਉਹਨਾਂ ਨੂੰ ਸਫੋਲਕ ਨੋਰਫੋਕ ਸਰਹੱਦ ਦੇ ਉੱਤੇ ਐਲਵੇਡਨ ਹਾਲ ਭੇਜ ਦਿੱਤਾ ਗਿਆ ਸੀ। ਨਿਲਾਮ ਕੀਤੀਆਂ ਗਈਆਂ ਕੁਰਸੀਆਂ ਮਹਾਰਾਜਾ ਦਲੀਪ ਸਿੰਘ ਦੀ ਬਰਾਮਦ ਕੀਤੀ ਗਈ ਜਾਇਦਾਦ ਦਾ ਹਿੱਸਾ ਸਨ। ਓਲੰਪੀਆ ਆਕਸ਼ਨਸ ਦੇ ਇੱਕ ਮਾਹਰ ਨਿਕੋਲਸ ਸ਼ਾਹ ਨੇ ਨਿਲਾਮੀ ਤੋਂ ਪਹਿਲਾਂ ਕਿਹਾ ਸੀ ਕਿ ਉਮੀਦ ਹੈ ਕਿ ਨਿਲਾਮੀ ਦੇ ਵਿੱਚ ਇਹਨਾਂ ਕੁਰਸੀਆਂ ਦੇ ਵਿੱਚ ਕਾਫੀ ਦਿਲਚਸਪੀ ਰਹੇਗੀ ਅਤੇ ਅਜਿਹਾ ਹੀ ਹੋਇਆ। ਤੁਹਾਨੂੰ ਦੱਸ ਦਈਏ ਕਿ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਸਨ। ਮਹਾਰਾਜਾ ਰਣਜੀਤ ਸਿੰਘ ਨੇ ਹੀ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਸਾਮਰਾਜ ਦੀ ਸਥਾਪਨਾ ਕੀਤੀ ਸੀ। ਆਪਣੀ ਜਲਾਵਤਨੀ ਤੋਂ ਬਾਅਦ ਦਲੀਪ ਸਿੰਘ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇੰਗਲੈਂਡ ਵਾਪਸ ਆ ਗਏ ਸਨ ਅਤੇ ਇਨ੍ਹਾਂ ਸਾਲਾਂ ਦੌਰਾਨ ਬ੍ਰਿਟੇਨ ਦੇ ਤਤਕਾਲੀ ਰਾਣੀ ਕੁਈਨ ਵਿਕਟੋਰੀਆ ਦੇ ਕਰੀਬੀ ਦੋਸਤ ਰਹੇ। ਉਹਨਾਂ ਨੇ ਅਠਾਰਾਂ ਸੌ ਤਰੇਹਠ ਦੇ ਵਿੱਚ ਐਲਵੇਡਨ ਅਸਟੇਟ ਜਾਇਦਾਦ ਖਰੀਦੀ ਅਤੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਇਸ ਜਾਇਦਾਦ ਨੂੰ ਮਸ਼ਹੂਰ ਗਿਨੀਜ਼ ਬਰੂਇੰਗ ਪਰਿਵਾਰ ਦੇ ਐਡਵਰਡ ਸੇਸਿਲ ਗਿਨੀਜ਼ ਨੇ ਖਰੀਦ ਲਿਆ। ਇਹ ਕੁਰਸੀਆਂ ਬੰਬੇ, ਜੋ ਕਿ ਹੁਣ ਮੁੰਬਈ ਕਿਹਾ ਜਾਂਦਾ ਹੈ, ਉਸ ਦੇ ਵਿੱਚ ਅਠਾਰਾਂ ਸੌ ਪੰਜਾਹ ਦੇ ਆਸ-ਪਾਸ ਬਣਾਈਆਂ ਗਈਆਂ ਸਨ ਅਤੇ ਐਡਵਰਡ ਗਿਨੀਜ਼ ਦੇ ਜਾਇਦਾਦ ਸੰਭਾਲਣ ਤੋਂ ਬਾਅਦ ਵੀ ਉਸੇ ਜਾਇਦਾਦ ਦੇ ਵਿੱਚ ਹੀ ਰਹੀਆਂ। ਓਲੰਪੀਆ ਆਕਸ਼ਨਸ ਦੇ ਅਨੁਸਾਰ ਇਹ ਗੂੜ੍ਹੇ ਬੰਬੇ ਬਲੈਕਵੁੱਡ, ਯਾਨੀ ਕਿ ਇੱਕ ਕਿਸਮ ਦੀ ਲੱਕੜ ਤੋਂ ਬਣਾਈਆਂ ਗਈਆਂ ਨੇ। ਇਹਨਾਂ ਦੇ ਵਿੱਚ ਭਾਰਤੀ ਡਿਜ਼ਾਈਨ ਅਤੇ ਐਕੈਂਥਸ ਪੱਤਿਆਂ ਦਾ ਡਿਜ਼ਾਈਨ ਵੀ ਹੈ। ਸ਼ਾਹ ਨੇ ਕਿਹਾ ਕਿ ਇਹ ਕੁਰਸੀਆਂ ਦਰਸਾਉਂਦੀਆਂ ਨੇ ਕਿ ਮਹਾਰਾਜਾ ਦਲੀਪ ਸਿੰਘ ਵਧੀਆ ਕਾਰੀਗਰੀ ਦੇ ਕਦਰਦਾਨ ਸਨ ਅਤੇ ਇੱਕ ਅਜਿਹਾ ਘਰ ਬਣਾਉਣ ਦੇ ਯਤਨਾਂ ਨੂੰ ਵੀ ਦਰਸਾਉਂਦੀਆਂ ਨੇ ਜੋ ਕਿ ਉਹਨਾਂ ਦੀ ਭਾਰਤੀ ਵਿਰਾਸਤ ਅਤੇ ਅੰਗਰੇਜ਼ੀ ਸਮਾਜ ਦੇ ਵਿੱਚ ਉਹਨਾਂ ਦੇ ਸਥਾਨ ਦੋਵਾਂ ਨੂੰ ਦਰਸਾਉਂਦੀਆਂ ਨੇ। ਐਲਵੇਡਨ ਐਸਟੇਟ ਤੋਂ ਵੱਖ ਹੋਣ ਤੋਂ ਬਾਅਦ ਚਾਲੀ ਸਾਲਾਂ ਤੋਂ ਵੱਧ ਸਮੇਂ ਦੇ ਵਿੱਚ ਪਹਿਲੀ ਵਾਰ ਇਹ ਕੁਰਸੀਆਂ ਨਿਲਾਮ ਕੀਤੀਆਂ ਗਈਆਂ ਨੇ। ਬੰਬੇ ਬਲੈਕਵੁੱਡ ਸ਼ਬਦ ਦੀ ਵਰਤੋਂ ਅਠਾਰਾਂ ਸੌ ਚਾਲੀ ਦੇ ਦਹਾਕੇ ਦੇ ਵਿਕਟੋਰੀਅਨ ਮਾਡਲਾਂ ਦੇ ਮੁਤਾਬਕ ਬਣਾਏ ਗਏ ਸ਼ਾਨਦਾਰ ਢੰਗ ਦੇ ਨਾਲ ਉੱਕਰੇ ਹੋਏ ਡਿਜ਼ਾਈਨ ਵਾਲੇ ਫਰਨੀਚਰ ਦਾ ਵਰਣਨ ਕਰਨ ਦੇ ਲਈ ਕੀਤੀ ਗਈ ਸੀ। ਇਹਨਾਂ ਕੁਰਸੀਆਂ ਦੇ ਲਈ ਵਰਤੀ ਗਈ ਲੱਕੜ ਮੁੱਖ ਤੌਰ ਦੇ ਉੱਤੇ ਬਲੈਕਵੁੱਡ ਸੀ, ਜੋ ਕਿ ਮਾਲਾਬਾਰ ਤੱਟ ਤੋਂ ਬੰਬਈ ਦੇ ਵਿੱਚ ਮੈਡੋ ਸਟਰੀਟ ਅਤੇ ਆਲੇ-ਦੁਆਲੇ ਸਪਲਾਈ ਵਰਕਸ਼ਾਪਾਂ ਦੇ ਵਿੱਚ ਲਿਆਂਦੀ ਗਈ ਸੀ।
ਇਸ ਫਰਨੀਚਰ ਦੀ ਸ਼ੈਲੀ ਮੁੱਖ ਤੌਰ ਦੇ ਉੱਤੇ ਰੋਕੋਕੋ ਰਿਵਾਈਵਲ ਹੈ, ਜਿਸ ਦੇ ਵਿੱਚ ਫਰਾਂਸ ਦੇ ਪੰਦਰਵੇਂ ਰਾਜਾ ਲੂਈ ਦੇ ਫਰਨੀਚਰ ਤੋਂ ਪ੍ਰੇਰਿਤ ਉੱਕਰੀਆਂ ਤਰਾਸ਼ੀਆਂ ਬਣਤਰਾਂ ਨੇ। ਇਹ ਦੋ ਕੁਰਸੀਆਂ ਕ੍ਰਿਸਟੀਜ਼ ਦੁਆਰਾ ਉੱਨੀ ਸੌ ਚੁਰਾਸੀ ਦੇ ਵਿੱਚ ਅਰਲ ਆਫ ਇਵੇਗ ਦੀ ਤਰਫੋਂ ਐਲਵੇਡਨ ਅਸਟੇਟ ਦੇ ਹਿੱਸੇ ਵਜੋਂ ਵੇਚੀਆਂ ਗਈਆਂ ਸਨ। ਉਹ ਇਸ ਵਿਕਰੀ ਦੇ ਵਿੱਚ ਭਾਰਤੀ ਫਰਨੀਚਰ ਦੇ ਕੁਝ ਨਮੂਨਿਆਂ ਦੇ ਵਿੱਚੋਂ ਇੱਕ ਸਨ। ਮੰਨਿਆ ਜਾਂਦਾ ਹੈ ਕਿ ਇਹ ਕੁਰਸੀਆਂ ਦਲੀਪ ਸਿੰਘ ਦੇ ਦੇਹਾਂਤ ਤੋਂ ਬਾਅਦ ਘਰ ਦੇ ਵਿੱਚ ਬਚੀਆਂ ਕੁਝ ਚੀਜ਼ਾਂ ਦੇ ਵਿੱਚੋਂ ਇੱਕ ਸਨ। ਜੇਕਰ ਮਹਾਰਾਜਾ ਦਲੀਪ ਸਿੰਘ ਦੇ ਇਤਿਹਾਸ ਉੱਪਰ ਝਾਤ ਮਾਰੀਏ ਤਾਂ ਦਲੀਪ ਸਿੰਘ ਦਾ ਜਨਮ ਅਠਾਰਾਂ ਸੌ ਅਠੱਤੀ ਦੇ ਵਿੱਚ ਸਿੱਖ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਦੇ ਘਰ ਹੋਇਆ ਸੀ, ਪਰ ਅਗਲੇ ਹੀ ਸਾਲ ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਪੰਜਾਬ ਦੇ ਵਿੱਚ ਖਾਨਾ ਜੰਗੀ ਅਤੇ ਬਦਅਮਨੀ ਫੈਲ ਗਈ। ਪੰਜ ਸਾਲ ਦੀ ਉਮਰ ਦੇ ਵਿੱਚ ਦਲੀਪ ਸਿੰਘ ਨੂੰ ਸ਼ੇਰੇ ਪੰਜਾਬ ਦੇ ਤਖਤ ਉੱਤੇ ਬਿਠਾਇਆ ਗਿਆ, ਜਦਕਿ ਅਸਲ ਦੇ ਵਿੱਚ ਸ਼ਾਸਨ ਦੀ ਵਾਗਡੋਰ ਉਹਨਾਂ ਦੀ ਮਾਂ ਅਤੇ ਮਾਮੇ ਦੇ ਹੱਥ ਦੇ ਵਿੱਚ ਸੀ। ਇਹ ਜੰਗ ਹੋਰ ਵੀ ਭਿਆਨਕ ਹੁੰਦੀ ਗਈ ਅਤੇ ਜਦੋਂ ਸਿੱਖਾਂ ਅਤੇ ਅੰਗਰੇਜ਼ਾਂ ਦੀ ਦੂਜੀ ਜੰਗ ਹੋਈ ਤਾਂ ਇਹ ਆਪਣੇ ਸਿਖਰਾਂ ਦੇ ਉੱਤੇ ਸੀ। ਅੰਗਰੇਜ਼ਾਂ ਦੇ ਕੋਲ ਪੰਜਾਬ ਉੱਤੇ ਕਬਜ਼ਾ ਕਰਨ ਦਾ ਪੂਰਾ ਮੰਚ ਤਿਆਰ ਸੀ। ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਨੂੰ ਬ੍ਰਿਟਿਸ਼ ਭਾਰਤ ਦੇ ਵਿੱਚ ਮਿਲਾ ਲਿਆ ਗਿਆ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਲਾਹ ਦਿੱਤਾ ਗਿਆ ਸੀ। ਉਹ ਸਿੱਖ ਰਾਜ ਦੇ ਆਖਰੀ ਮਹਾਰਾਜਾ ਸਨ। ਬਾਲ ਮਹਾਰਾਜੇ ਨੂੰ ਆਪਣੀ ਮਾਂ ਮਹਾਰਾਣੀ ਜੀਂਦ ਕੌਰ ਤੋਂ ਵੀ ਵਿਛੋੜ ਦਿੱਤਾ ਗਿਆ ਸੀ। ਮਈ ਅਠਾਰਾਂ ਸੌ ਚੁਰੰਜਾ ਦੇ ਵਿੱਚ ਉਹਨਾਂ ਨੂੰ ਇੰਗਲੈਂਡ ਲਿਆਂਦਾ ਗਿਆ ਅਤੇ ਰਾਣੀ ਵਿਕਟੋਰੀਆ ਨੂੰ ਮਿਲਾਇਆ ਗਿਆ। ਰਾਣੀ ਦਲੀਪ ਸਿੰਘ ਨੂੰ ਦੇਖਦੇ ਹੀ ਪਸੰਦ ਕਰਨ ਲੱਗੀ। ਹੌਲੀ-ਹੌਲੀ ਉਹ ਰਾਣੀ ਦੇ ਕਰੀਬੀ ਦੋਸਤ ਬਣ ਗਏ ਅਤੇ ਆਪਣੇ ਰੁਤਬੇ ਦੇ ਕਾਰਨ ਮਿਲਦੇ ਮਾਨ ਸਨਮਾਨ ਨੂੰ ਮਾਣਦੇ ਰਹੇ। ਆਪਣੇ ਨਿੱਜੀ ਜੀਵਨ ਦੇ ਵਿੱਚ ਉਹ ਇੱਕ ਬ੍ਰਿਟਿਸ਼ ਸਾਮੰਤ ਬਣ ਚੁੱਕੇ ਸਨ, ਜਦਕਿ ਜਨਤਾ ਦੇ ਵਿੱਚ ਉਹ ਆਪਣੇ ਆਪ ਨੂੰ ਅਜੇ ਵੀ ਭਾਰਤੀ ਰਾਜਕੁਮਾਰ ਵਜੋਂ ਹੀ ਪੇਸ਼ ਕਰਦੇ ਸਨ। ਇੰਗਲੈਂਡ ਦੇ ਵਿੱਚ ਉਹ ਬਲੈਕ ਪ੍ਰਿੰਸ ਵਜੋਂ ਮਸ਼ਹੂਰ ਸਨ। ਵਿਛੋੜੇ ਤੋਂ ਤੇਰਾਂ ਸਾਲ ਬਾਅਦ ਅਠਾਰਾਂ ਸੌ ਇਕਾਹਠ ਦੇ ਵਿੱਚ ਉਹਨਾਂ ਨੂੰ ਬਿਰਧ ਮਾਂ ਮਹਾਰਾਣੀ ਜੀਂਦ ਕੌਰ ਦੇ ਨਾਲ ਮਿਲਾਇਆ ਗਿਆ ਅਤੇ ਇਸ ਤੋਂ ਬਾਅਦ ਜੀਂਦ ਕੌਰ ਨੇ ਦੋ ਸਾਲ ਆਪਣੇ ਪੁੱਤਰ ਦੇ ਨਾਲ ਬ੍ਰਿਟੇਨ ਦੇ ਵਿੱਚ ਬਤੀਤ ਵੀ ਕੀਤੇ। ਇਸ ਤੋਂ ਪਹਿਲਾਂ ਮਾਂ ਪੁੱਤਰ ਇੱਕ ਦੂਜੇ ਨੂੰ ਚਿੱਠੀਆਂ ਵੀ ਲਿਖਦੇ ਸਨ। ਇਹਨਾਂ ਦੇ ਵਿੱਚੋਂ ਦੋ ਚਿੱਠੀਆਂ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ ਰੱਖੀਆਂ ਗਈਆਂ ਨੇ। ਦੋ ਸਾਲ ਬਾਅਦ ਜੀਂਦ ਕੌਰ ਦੀ ਮੌਤ ਹੋ ਗਈ। ਦਲੀਪ ਸਿੰਘ ਨੇ ਬੰਬਾ ਮੂਲਰ ਦੇ ਨਾਲ ਵਿਆਹ ਕਰਵਾ ਲਿਆ, ਜਿਨ੍ਹਾਂ ਦਾ ਜਨਮ ਮਿਸਰ ਦੇ ਕਾਇਰੋ ਦੇ ਵਿੱਚ ਹੋਇਆ ਸੀ ਤੇ ਦ੍ਰਿੜ ਈਸਾਈ ਕਦਰਾਂ ਕੀਮਤਾਂ ਵਾਲੇ ਸਨ। ਦਲੀਪ ਸਿੰਘ ਅਤੇ ਬੰਬਾ ਦੇ ਛੇ ਬੱਚੇ ਹੋਏ ਅਤੇ ਉਹ ਸਫਲੋਕ ਦੇ ਦੂਰ ਦਰਾਡੇ ਇਲਾਕੇ ਦੇ ਵਿੱਚ ਐਲਵੇਡਨ ਹਾਲ ਦੇ ਵਿੱਚ ਜਾ ਕੇ ਰਹਿਣ ਲੱਗੇ। ਅਠਾਰਾਂ ਸੌ ਸੱਤਰ ਦੇ ਵਿੱਚ ਮਹਾਰਾਜਾ ਆਰਥਿਕ ਤੰਗੀਆਂ ਦੇ ਵਿੱਚ ਘਿਰ ਗਏ। ਛੇ ਬੱਚਿਆਂ ਦਾ ਪਾਲਣ ਪੋਸ਼ਣ ਅਤੇ ਠਾਠ-ਬਾਠ ਵਾਲੀ ਜ਼ਿੰਦਗੀ ਬ੍ਰਿਟਿਸ਼ ਸਰਕਾਰ ਦੀ ਪੈਨਸ਼ਨ ਦੇ ਨਾਲ ਗੁਜ਼ਾਰਨਾ ਉਹਨਾਂ ਦੇ ਲਈ ਮੁਸ਼ਕਲ ਹੋ ਰਿਹਾ ਸੀ ਅਤੇ ਉਹ ਭਾਰੀ ਕਰਜ਼ੇ ਦੇ ਹੇਠ ਵੀ ਆ ਗਏ ਸਨ। ਉਹਨਾਂ ਨੇ ਬ੍ਰਿਟਿਸ਼ ਸਰਕਾਰ ਤੋਂ ਭਾਰਤ ਦੇ ਵਿੱਚ ਆਪਣੀ ਜ਼ਮੀਨ ਅਤੇ ਜਾਇਦਾਦ ਦੀ ਮੰਗ ਕਰਨੀ ਸ਼ੁਰੂ ਕੀਤੀ।
ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪੰਜਾਬ ਉੱਤੇ ਕਬਜ਼ਾ ਬੇਈਮਾਨੀ ਦੇ ਨਾਲ ਕੀਤਾ ਗਿਆ ਸੀ। ਉਹਨਾਂ ਨੇ ਸਰਕਾਰ ਨੂੰ ਅਣਗਿਣਤ ਚਿੱਠੀਆਂ ਲਿਖ ਕੇ ਭਾਰਤ ਦੇ ਵਿੱਚ ਆਪਣੀ ਜ਼ਮੀਨ ਬਦਲੇ ਮੁਆਵਜ਼ੇ ਦੀ ਮੰਗ ਕੀਤੀ, ਪਰ ਸਭ ਕੁਝ ਵਿਅਰਥ ਗਿਆ। ਸੰਨ ਅਠਾਰਾਂ ਸੌ ਛਿਆਸੀ ਦੇ ਮਾਰਚ ਮਹੀਨੇ ਦੀ ਅਖੀਰਲੀ ਤਰੀਕ ਨੂੰ ਉਹਨਾਂ ਨੇ ਆਪਣੇ ਜੀਵਨ ਦਾ ਸਭ ਤੋਂ ਸਾਹਸੀ ਕਦਮ ਚੁੱਕਿਆ। ਉਹ ਆਪਣੇ ਪਰਿਵਾਰ ਸਮੇਤ ਭਾਰਤ ਦੇ ਲਈ ਰਵਾਨਾ ਹੋ ਗਏ। ਉਹਨਾਂ ਨੇ ਬ੍ਰਿਟਿਸ਼ ਸਰਕਾਰ ਨੂੰ ਦੱਸਿਆ ਕਿ ਉਹ ਮੁੜ ਤੋਂ ਸਿੱਖ ਸਜਣਗੇ ਅਤੇ ਆਪਣੇ ਹਿੱਸੇ ਦੀ ਜ਼ਮੀਨ ਵਾਪਸ ਮੁੜ ਸਰਕਾਰ ਤੋਂ ਹਾਸਲ ਕਰਨਗੇ। ਬ੍ਰਿਟਿਸ਼ ਸਰਕਾਰ ਇਸ ਸੰਭਾਵੀ ਬਗਾਵਤ ਦੇ ਖਤਰੇ ਨੂੰ ਸਹਿਣ ਨਹੀਂ ਕਰ ਸਕਦੀ ਸੀ। ਜਦੋਂ ਉਹਨਾਂ ਦਾ ਜਹਾਜ਼ ਭਾਰਤ ਨੂੰ ਜਾਣ ਦੇ ਰਾਹ ਦੇ ਵਿੱਚ ਅਦਨ ਪਹੁੰਚਿਆ ਤਾਂ ਮਹਾਰਾਜਾ ਦਲੀਪ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਕੇ ਨਜ਼ਰਬੰਦ ਕਰ ਦਿੱਤਾ ਗਿਆ। ਉਹਨਾਂ ਦਾ ਪਰਿਵਾਰ ਬ੍ਰਿਟੇਨ ਵਾਪਸ ਚਲਾ ਗਿਆ। ਦਲੀਪ ਸਿੰਘ ਸਿੱਖ ਵੀ ਸੱਜ ਗਏ, ਲੇਕਿਨ ਆਖਰ ਬ੍ਰਿਟਿਸ਼ ਜਾਸੂਸਾਂ ਦੀ ਨਿਗਰਾਨੀ ਅਤੇ ਕਈ ਸਾਲ ਭਟਕਣ ਤੋਂ ਬਾਅਦ ਪੈਰਿਸ ਦੇ ਵਿੱਚ ਅਕਤੂਬਰ ਅਠਾਰਾਂ ਸੌ ਤਰਾਨਵੇਂ ਨੂੰ ਬੇਹੱਦ ਮੁਫਲਿਸੀ ਦੇ ਵਿੱਚ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਪੰਜਾਬ ਦੇ ਇਸ ਆਖਰੀ ਮਹਾਰਾਜੇ ਦਾ ਦੇਹਾਂਤ ਹੋ ਗਿਆ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।